ਗੋਇੰਦਵਾਲ ਸਾਹਿਬ ਕਪੂਰਥਲਾ ਮੁੱਖ ਮਾਰਗ ਤੇ ਵਾਪਰਿਆ ਭਿਆਨਕ ਹਾਦਸਾ, ਜਿੱਥੇ ਕਿ ਇਨੋਵਾ ਗੱਡੀ ਤੇ ਟਰਾਲੀ ਟਰੈਕਟਰ ਦੀ ਬੜੀ ਹੀ ਤੇਜ਼ ਰਫ਼ਤਾਰ ਦੇ ਨਾਲ ਟੱਕਰ ਹੋਈ। ਦੱਸਿਆ ਗਿਆ ਹੈ ਕਿ ਗੱਡੀ ਦੇ ਵਿੱਚ ਸਵਾਰ ਤਕਰੀਬਨ ਬੱਚਿਆਂ ਸਮੇਤ ਸੱਤ ਜਣੇ ਮੌਜੂਦ ਸਨ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਸੁਲਤਾਨਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ।
ਨਾਮ ਬੱਗਾ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਡੀ ਇਨੋਵਾ ਜੀ ਸ਼੍ਰੀ ਗੋਇੰਦਵਾਲ ਸਾਹਿਬ ਤੋਂ ਆ ਰਹੀ ਸੀਗੀ ਜੀ। ਮੁੰਡੀ ਮੋੜ ਤੋਂ ਲੈ ਕੇ ਅੰਮ੍ਰਿਤਪੁਰ ਛੰਨਾ ਪਿੰਡ ਆ ਛੋਟਾ ਜਿਹਾ, ਉੱਥੇ ਰੋਡ ਤੇ ਹੀ ਐਕਸੀਡੈਂਟ ਹੋਇਆ ਇਹਨਾਂ ਦਾ ਜੀ। ਛੇ ਸੱਤ ਮਰੀਜ਼ ਅਹ, ਗੱਡੀ 'ਚ ਬੈਠੇ ਸੀਗੇ, ਸਾਰੇ ਹੀ ਗੰਭੀਰ ਜ਼ਖਮੀ ਆ। ਕੁਛ ਹਸਪਤਾਲ ਸੁਲਤਾਨਪੁਰ ਲੈ ਗਏ ਆ, ਕੁਛ ਪਾਰ ਨੂੰ ਗੋਇੰਦਵਾਲ ਸਾਹਿਬ ਰੋਡ ਨੂੰ ਲੈ ਗਏ ਆ ਜੀ। ਤੇ ਬੇਨਤੀ ਆ ਵੀ ਅੱਗੇ ਤੋਂ ਥੋੜਾ ਜਿਹਾ ਠੰਡ ਦਾ ਮੌਸਮ ਆ, ਧਿਆਨ ਨਾਲ ਚਲਾਓ।
ਇਹਦੇ ਵਿੱਚ ਇੱਕ ਲੇਡੀਜ਼ ਵੀ ਮੌਜੂਦ ਸੀ?
ਹਾਂਜੀ ਹਾਂਜੀ, ਲੇਡੀਜ਼ ਸੀਗੀ ਜੀ।
ਕਹਿੰਦੇ ਲੇਡੀਜ਼ ਦਾ ਵੀ ਕਹਿੰਦੇ ਦੱਸਿਆ ਜਾ ਰਿਹਾ ਵੀ
ਹਾਂਜੀ ਹਾਂਜੀ, ਇੱਕ ਮਾਤਾ ਸੀਗੀ, ਉਹ ਜ਼ਿਆਦਾ ਜ਼ਖਮੀ ਆ, ਬਾਕੀ ਥੋੜੇ ਠੀਕ ਆ ਉੱਦਾਂ।
ਕਿੰਨਾ ਕੁ ਜ਼ੋਰ ਦਾ ਐਕਸੀਡੈਂਟ ਹੋਇਆ?
ਐਕਸੀਡੈਂਟ ਤੇ ਗੱਡੀ ਤੋਂ ਬਹੁਤ ਜ਼ੋਰ ਨਾਲ ਟੱਕਰ ਵੱਜੀ ਹੈ ਗੱਡੀ ਦੀ ਟਰਾਲੀ ਨੂੰ। ਹਾਂਜੀ ਹਾਂਜੀ।
ਇਹ ਕੋਈ ਲਾਗੇ ਜਗ੍ਹਾ ਵੀ ਹੈਗੀ ਕੋਈ?
ਜਗ੍ਹਾ ਤੇ ਆ ਅ, ਮੰਦਿਰ ਹੀ ਹੈ ਜੀ ਇੱਕ ਆ ਰੋਡ ਦੇ ਨਾਲ ਹੀ, ਆ ਸਾਹਮਣੇ ਬਿਲਕੁਲ ਹੀ ਹੈ ਜੀ।
ਤੇ ਪੁਲਿਸ ਪਹੁੰਚੀ ਇੱਥੇ?
ਪੁਲਿਸ ਬਾਅਦ ਚੋਂ ਆਈ ਹੈ ਜੀ, ਜਦੋਂ ਅ, ਪਿੰਡ ਵਾਲਿਆਂ ਨੇ ਮ- ਗੱਡੀ ਚੋਂ ਬਾਹਰ ਕੱਢ ਲਿਆ ਨਾ, ਉਸ ਤੋਂ ਬਾਅਦ ਪੁਲਿਸ ਪਹੁੰਚੀ ਹੈ ਜੀ।
ਨਾਮ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਜੇ?
ਹਾਂਜੀ, ਇਹ ਮੁੰਡੀ ਛੰਨਾ ਜੀ, ਅੰਮ੍ਰਿਤਪੁਰ।
ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਦਾਂ ਹੋਇਆ? ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ?
ਇਹ ਇਨੋਵਾ ਗੱਡੀ ਸੀ ਜੀ। ਹਾਂਜੀ।
ਕਿੱਥੋਂ ਆ ਰਹੀ ਸੀਗੀ?
ਇਧਰੋਂ ਗੋਇੰਦਵਾਲ ਸਾਹਿਬ ਤੋਂ ਆ ਰਹੀ ਸੀ ਜੀ। ਹਾਂਜੀ, ਇੱਕ ਟਰਾਲੀ 'ਚ ਵੱਜੀ ਹੈ ਜੀ।
ਤੇ ਜਿਹੜੀ ਇਨੋਵਾ ਗੱਡੀ, ਕਿੰਨੇ ਜਾਣੇ ਸਵਾਰ ਸੀ ਇਹਦੇ ਵਿੱਚ?
ਬਹੁਤ ਜਣੇ, ਪਰਿਵਾਰ ਸੀ ਸਾਰਾ ਜੀ।
ਤਕਰੀਬਨ ਕਿੰਨੇ ਜਾਣੇ ਸਵਾਰ ਸੀ?
ਦਸ ਬਾਰਾਂ ਜਣੇ ਹੈਗੇ ਸੀ ਜੀ।
ਤੇ ਕਿੱਦਾਂ ਵੱਜੀ ਗੱਡੀ, ਕਿੱਥੇ ਗੱਡੀ ਵੱਜੀ?
ਇਹ ਗੱਡੀ ਇੱਥੇ ਰੋਡ ਦੇ ਉੱਤੇ ਗੋਇੰਦਵਾਲ ਰੋਡ ਤੇ ਜੀ ਵੱਜੀ ਹੈ ਜੀ।
ਕੱਚ ਵੱਜੀ ਗੱਡੀ ਇਹ?
ਹਾਂਜੀ, ਟਰਾਲੀ 'ਚ ਜੀ।
ਤੇ ਕੋਈ ਨੁਕਸਾਨ ਵੀ ਹੋਇਆ?
ਨੁਕਸਾਨ ਹੋਇਆ, ਦੋ ਜ਼ਖਮੀ ਹੋਇਆ ਜੀ।
ਕਿੰਨੇ ਜਾਣੇ ਜ਼ਖਮੀ ਹੋਏ?
ਤਿੰਨ ਕੁ ਜਣੇ ਹੋਏ ਜੀ।
ਤੇ ਜ਼ਖਮੀਆਂ ਨੂੰ ਕਿੱਥੇ ਪਹੁੰਚਾਇਆ ਗਿਆ?
ਸੁਲਤਾਨਪੁਰ ਜੀ।
ਇੱਥੇ ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਨਹੀਂ ਆਈ, ਬਾਅਦ ਚ ਆਈ ਜੀ।
ਮੌਕੇ ਤੇ ਪੁ- ਬਾਅਦ ਚ ਪਹੁੰਚੀ ਪੁਲਿਸ ਇੱਥੇ?
ਹਾਂਜੀ।